ਕਹੋ タル ਗੁਰ ਸੇਵੀ ਐ ਅਹਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹ ਛੱਟੀ ਐ ਤਦ ਡਿਠੀ ਸੱਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤੇ ਸਾਹੂ ਸਿਰ ਸਾਹਾ ਦੇ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾਹੂ ਸਜਣ ਸਚਾ ਪਾਤੇ ਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਤ੍ਰਿਸ਼ਨਾ ਦਾਦੀ ਜਲ ਮੁਈ ਜਾਲ ਜਾਲ ਕਰੇ ਪੁਕਾਰ ਸਾਤੇ ਗੁਰ ਸੀਤਲ ਜੇ ਮਿਲੈ ਫਿਰ ਜਲੈ ਨਾ ਦੂਜੀਵਾਰ ਤ੍ਰਿਸ਼ਨਾ ਦਾਤੀ ਜਾਲ ਮੋਈ ਜਾਲ ਜਾਲ ਕਰੇ ਪੁਕਾਰ ਸਤਿਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀਵਾਰ ਨਾਨਕ ਵਿਣਨਾਵੈ ਨਿਰਭਉ ਕੋ ਨਹੀਂ ਜਿ ਚਰ ਸਬਦ ਨਾ ਕਰੇ ਵਿਚਾਰ ਮਹਲਾ ਤੀਜਾ ਭੇਖੇ ਅਗਨ ਨਾ ਬੁਝੈ ਚਿੰਤਾ ਹੈ ਮਨ ਮਾਹੀ ਵਰਮੀ ਮਾਰੀ ਸਾਪ ਨ ਮਰੈ ਤਿਉ ਨਿਗੁਰੇ ਕਰਮ ਕਮਾਹੀ ਸਤਿ ਗੁਰ ਦਾਤਾ ਸੇਵੀਐ ਸ਼ਬਦ ਵਸੈ ਮਨ ਆਈ ਮਨ ਤਾਨ ਸੀਤਲ ਸਾਤ ਹੋਈ ਤ੍ਰਿਸ਼ਨਾ ਆਗਨ ਬੁਝਾਈ ਸੁਖਾ ਸਿਰ ਸਦਾ ਸੁਖ ਹੋਈ ਜਾ ਵਿਚਹੁ ਆਪ ਗਵਾਇ ਗੁਰਮੁਖ ਉਦਾਸੀ ਸੋ ਕਰੇ ਜੇ ਸਚ ਰਹਿ ਲਿਵ ਲਾਈ ਚਿੰਤਾ ਮੂਲ ਨ ਹੋਵਾਈ ਹਾਰੇ ਨਾਮ ਰੱਜਾ ਆਗਾਈ ਨਾਨਕ ਨਾਮ ਬਿਨਾ ਨਹਿ ਛੂਟੀ ਐ ਹਉ ਮੈਂ ਪਛਹਿ ਪਚਾਈ ਪਾਉੜੀ ਜੇ ਨਹੀਂ ਹਰ ਹਰ ਨਾਮ ਧਿਆਇਆ ਤਿਨੇ ਪਾਇੜੇ ਸਰਬ ਸੁਖਾ ਸਭ ਜਨਮ ਤਿਨਾ ਕਾ ਸਫਲ ਹੈ ਜੇ ਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ ਜਿਨਿ ਗੁਰ ਕੈ ਬਚਨ ਆਰਾਧਿਆ ਤਿਨ ਵਿਸਰ ਗਏ ਸਭ ਦੁਖਾ ਇਹ ਸੰਤ ਪਦੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਈ ਚੁਖਾ ਧਨ ਧੰਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਤੇ ਸੰਤ ਭਲੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਧਨ ਧੰਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਜਾਂ ਤਰੀ ਸਨਾ ਦਾਦੀ ਜਾਲ ਮੁਈ ਜਾਲ ਜਾਲ ਕਰੇ ਪੁਕਾਰ ਸਤ ਗੁਰ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀ ਵਾਰ ਵਡ ਹਾਂਸ ਕੀ ਵਾਰ ਪੌੜੀ ਸ਼ੇਮੀ ਸਲੋਕਾ ਨਾਲ